ਸਤਿ ਸ਼੍ਰੀ ਅਕਾਲ ਜੀ, ਮੈਂ ਹਾਂ ਕੋਮਲ ਕਪੂਰ, ਤੁਸੀਂ ਦੇਖ ਰਹੇ ਹੋ Channel Punjabi. ਟਰੰਪ ਪ੍ਰਸ਼ਾਸਨ ਨੇ ਅਮਰੀਕਾ ਜਾਣ ਵਾਲੇ ਵਿਦੇਸ਼ੀਆਂ ਦੇ ਲਈ ਵੀਜ਼ਾ ਪ੍ਰਕਿਰਿਆ ਹੋਰ ਸਖਤ ਕਰ ਦਿੱਤੀ ਹੈ। 1 ਅਕਤੂਬਰ 2025 ਤੋਂ ਅਮਰੀਕੀ ਵੀਜ਼ਾ ਲੈਂਦੇ ਸਮੇਂ ਵਿਦੇਸ਼ੀ ਯਾਤਰੀਆਂ ਨੂੰ $250 ਯਾਨੀ ਕਿ ਲਗਭਗ 20,800 ਰੁਪਏ ਦਾ ਨਵਾਂ ਸ਼ੁਲਕ ਦੇਣਾ ਪਵੇਗਾ। ਇਸ ਸ਼ੁਲਕ ਨੂੰ ਇੰਟੈਗ੍ਰਿਟੀ ਫੀਸ ਕਿਹਾ ਗਿਆ ਅਤੇ ਇਹ ਵਨ ਬਿਗ ਬਿਊਟੀਫੁਲ ਦੇ ਤਹਿਤ ਇੱਕ ਲਾਗੂ ਕੀਤਾ ਜਾਵੇਗਾ ਤੇ ਸਰਕਾਰ ਦਾ ਕਹਿਣਾ ਹੈ ਕਿ ਇਹ ਕਦਮ ਵੀਜ਼ਾ ਦੀ ਗਲਤ ਵਰਤੋਂ ਰੋਕਣ ਅਤੇ ਵਿਦੇਸ਼ੀ ਨਾਗਰਿਕਾਂ ਤੇ ਨਿਗਰਾਨੀ ਵਧਾਉਣ ਦੇ ਲਈ ਚੁੱਕੇ ਜਾ ਰਹੇ ਨੇ।
ਟਰੰਪ ਪ੍ਰਸ਼ਾਸਨ ਨੇ ਅਮਰੀਕਾ ਜਾਣ ਵਾਲੇ ਵਿਦੇਸ਼ੀਆਂ ਦੇ ਲਈ ਵੀਜ਼ਾ ਪ੍ਰਕਿਰਿਆ ਹੋਰ ਸਖਤ ਕਰ ਦਿੱਤੀ ਹੈ। 1 ਅਕਤੂਬਰ 2025 ਤੋਂ ਅਮਰੀਕੀ ਵੀਜ਼ਾ ਲੈਂਦੇ ਸਮੇਂ ਵਿਦੇਸ਼ੀ ਯਾਤਰੀਆਂ ਨੂੰ $250 ਯਾਨੀ ਕਿ ਲਗਭਗ 20,800 ਦਾ ਨਵਾਂ ਸ਼ੁਲਕ ਦੇਣਾ ਪਵੇਗਾ। ਇਹ ਨਵਾਂ ਸ਼ੁਲਕ ਉਹਨਾਂ ਦੇਸ਼ਾਂ ਤੇ ਜ਼ਿਆਦਾ ਅਸਰ ਕਰੇਗਾ ਜੋ ਵੀਜ਼ਾ ਵੇਵਰ ਪ੍ਰੋਗਰਾਮ ਦਾ ਹਿੱਸਾ ਨਹੀਂ ਨੇ, ਜਿਵੇਂ ਕਿ ਮੈਕਸੀਕੋ, ਚੀਨ ਤੇ ਬ੍ਰਾਜ਼ੀਲ। ਦੱਸ ਦਈਏ, ਹੁਣ ਇਹਨਾਂ ਦੇਸ਼ਾਂ ਦੇ ਨਾਗਰਿਕਾਂ ਨੂੰ ਵੀਜ਼ਾ ਫੀਸ ਸਮੇਤ ਕੁੱਲ ਲਗਭਗ $442 ਅਦਾ ਕਰਨੇ ਪੈਣਗੇ। ਅੰਤਰਰਾਸ਼ਟਰੀ ਯਾਤਰਾ ਤੇ ਨਿਗਰਾਨੀ ਕਰਨ ਵਾਲੀਆਂ ਏਜੰਸੀਆਂ ਮੁਤਾਬਕ ਅਮਰੀਕਾ ਜਾਣ ਵਾਲੇ ਵਿਦੇਸ਼ੀ ਯਾਤਰੀਆਂ ਦੀ ਗਿਣਤੀ ਦੇ ਵਿੱਚ ਪਹਿਲਾਂ ਹੀ ਘਾਟ ਵੇਖਣ ਨੂੰ ਮਿਲੀ ਹੈ। ਜੁਲਾਈ ਮਹੀਨੇ ਦੇ ਵਿੱਚ ਅਮਰੀਕਾ ਆਏ ਵਿਦੇਸ਼ੀ ਯਾਤਰੀਆਂ ਦੀ ਗਿਣਤੀ ਵਿੱਚ ਲਗਭਗ 3.1% ਦੀ ਕਮੀ ਦਰਜ ਕੀਤੀ ਗਈ ਹੈ। ਅੰਦਾਜ਼ਾ ਹੈ ਕਿ 2025 ਦੇ ਵਿੱਚ ਅੰਤਰਰਾਸ਼ਟਰੀ ਟੂਰਿਜ਼ਮ ਤੋਂ ਹੋਣ ਵਾਲੀ ਕਮਾਈ 169 ਬਿਲੀਅਨ ਡਾਲਰ ਤੱਕ ਘਟ ਸਕਦੀ ਹੈ, ਜੋ ਕਿ 2024 ਦੇ ਵਿੱਚ 181 ਬਿਲੀਅਨ ਡਾਲਰ ਸੀ। ਅਮਰੀਕਾ ਆਉਣ ਵਾਲੇ ਸਮੇਂ ਦੇ ਵਿੱਚ ਕਈ ਵੱਡੇ ਅੰਤਰਰਾਸ਼ਟਰੀ ਪ੍ਰੋਗਰਾਮ ਕਰਵਾਉਣ ਜਾ ਰਿਹਾ ਹੈ, ਪਰ ਵਿਸ਼ੇਸ਼ਗਿਆਨਾਂ ਦਾ ਕਹਿਣਾ ਹੈ ਕਿ ਇਸ ਤਰ੍ਹਾਂ ਦੇ ਸ਼ੁਲਕ ਤੇ ਨਿਯਮਾਂ ਕਾਰਨ ਸੈਲਾਨੀਆਂ ਦੀ ਗਿਣਤੀ ਹੋਰ ਘਟ ਸਕਦੀ ਹੈ। ਗੈਬ ਬਿਜ਼ੀ, ਜੋ ਟਰੈਵਲ ਕੰਪਨੀ ਉਲਟੋ ਦੇ ਪ੍ਰੈਜ਼ੀਡੈਂਟ ਨੇ, ਉਹ ਕਹਿੰਦੇ ਨੇ ਕਿ ਜੋ ਅਸੀਂ ਯਾਤਰਾ ਨੂੰ ਹੋਰ ਪੇਚੀਦਾ ਕਰਾਂਗੇ ਤਾਂ ਇਸ ਦਾ ਅਸਰ ਯਾਤਰੀਆਂ ਦੀ ਗਿਣਤੀ ਤੇ ਜ਼ਰੂਰ ਪਵੇਗਾ। ਸਿਰਫ ਅਮਰੀਕਾ ਹੀ ਨਹੀਂ, ਸਗੋਂ ਦੁਨੀਆ ਭਰ ਦੇ ਦੇਸ਼ ਹੁਣ ਟੂਰਿਜ਼ਮ ਨੂੰ ਕੰਟਰੋਲ ਕਰਨ ਦੇ ਲਈ ਨਵੇਂ ਫੀਸ ਤੇ ਕੜੇ ਨਿਯਮ ਲਾਗੂ ਕਰ ਰਹੇ ਨੇ। ਬਰਤਾਨੀਆ ਨੇ ਹਾਲ ਹੀ ਦੇ ਵਿੱਚ ਨਵਾਂ ਸਿਸਟਮ ਸ਼ੁਰੂ ਕੀਤਾ ਹੈ ਤੇ ਇਸ ਅਧੀਨ ਯਾਤਰੀਆਂ ਨੂੰ ਲਗਭਗ $13 ਯਾਨੀ ਕਿ 1000 ਅਦਾ ਕਰਕੇ ਆਨਲਾਈਨ ਮਨਜ਼ੂਰੀ ਲੈਣੀ ਪਵੇਗੀ, ਜੋ ਉਹਨਾਂ ਦੇ ਪਾਸਪੋਰਟ ਦੇ ਨਾਲ ਜੁੜੀ ਹੋਵੇਗੀ। ਇਸ ਦੇ ਨਾਲ ਹੀ ਟਰੰਪ ਸਰਕਾਰ ਨੇ ਇੱਕ ਹੋਰ ਨਿਯਮ ਪ੍ਰਸਤਾਵਿਤ ਕਰ ਦਿੱਤਾ ਹੈ। ਹੁਣ ਅੰਤਰਰਾਸ਼ਟਰੀ ਵਿਦਿਆਰਥੀਆਂ ਨੂੰ ਅਮਰੀਕਾ ਦੇ ਵਿੱਚ ਵੱਧ ਤੋਂ ਵੱਧ 4 ਸਾਲ ਰਹਿਣ ਦੀ ਇਜਾਜ਼ਤ ਹੋਵੇਗੀ। ਸਟੂਡੈਂਟ ਅਤੇ ਮੀਡੀਆ ਵੀਜ਼ਾ ਉੱਤੇ ਵੀ ਨਿਗਰਾਨੀ ਰੱਖਦੇ ਹੋਏ ਕਲਚਰ ਐਕਸਚੇਂਜ ਅਤੇ ਮੀਡੀਆ ਵੀਜ਼ਾ ਦੀ ਮਿਆਦ ਵੀ ਸੀਮਤ ਕੀਤੀ ਜਾਵੇਗੀ। ਸਰਕਾਰ ਦਾ ਕਹਿਣਾ ਹੈ ਕਿ ਇਹ ਕਦਮ ਵੀਜ਼ਾ ਦਾ ਗਲਤ ਵਰਤੋਂ ਰੋਕਣ ਅਤੇ ਵਿਦੇਸ਼ੀ ਨਾਗਰਿਕਾਂ ਤੇ ਨਿਗਰਾਨੀ ਵਧਾਉਣ ਦੇ ਲਈ ਚੁੱਕੇ ਜਾ ਰਹੇ ਨੇ। ਇੱਕ ਵਾਰ ਫਿਰ ਦੱਸ ਦਈਏ।
ਸਤਿ ਸ਼੍ਰੀ ਅਕਾਲ ਜੀ, ਮੈਂ ਹਾਂ ਕੋਮਲ ਕਪੂਰ, ਤੁਸੀਂ ਦੇਖ ਰਹੇ ਹੋ Channel Punjabi. ਟਰੰਪ ਪ੍ਰਸ਼ਾਸਨ ਨੇ ਅਮਰੀਕਾ ਜਾਣ ਵਾਲੇ ਵਿਦੇਸ਼ੀਆਂ ਦੇ ਲਈ ਵੀਜ਼ਾ ਪ੍ਰਕਿਰਿਆ ਹੋਰ ਸਖਤ ਕਰ ਦਿੱਤੀ ਹੈ। 1 ਅਕਤੂਬਰ 2025 ਤੋਂ ਅਮਰੀਕੀ ਵੀਜ਼ਾ ਲੈਂਦੇ ਸਮੇਂ ਵਿਦੇਸ਼ੀ ਯਾਤਰੀਆਂ ਨੂੰ $250 ਯਾਨੀ ਕਿ ਲਗਭਗ 20,800 ਰੁਪਏ ਦਾ ਨਵਾਂ ਸ਼ੁਲਕ ਦੇਣਾ ਪਵੇਗਾ।
ਇਸ ਸ਼ੁਲਕ ਨੂੰ ਇੰਟੈਗ੍ਰਿਟੀ ਫੀਸ ਕਿਹਾ ਗਿਆ ਅਤੇ ਇਹ ਵਨ ਬਿਗ ਬਿਊਟੀਫੁਲ ਦੇ ਤਹਿਤ ਇੱਕ ਲਾਗੂ ਕੀਤਾ ਜਾਵੇਗਾ ਤੇ ਸਰਕਾਰ ਦਾ ਕਹਿਣਾ ਹੈ ਕਿ ਇਹ ਕਦਮ ਵੀਜ਼ਾ ਦੀ ਗਲਤ ਵਰਤੋਂ ਰੋਕਣ ਅਤੇ ਵਿਦੇਸ਼ੀ ਨਾਗਰਿਕਾਂ ਤੇ ਨਿਗਰਾਨੀ ਵਧਾਉਣ ਦੇ ਲਈ ਚੁੱਕੇ ਜਾ ਰਹੇ ਨੇ।
ਟਰੰਪ ਪ੍ਰਸ਼ਾਸਨ ਨੇ ਅਮਰੀਕਾ ਜਾਣ ਵਾਲੇ ਵਿਦੇਸ਼ੀਆਂ ਦੇ ਲਈ ਵੀਜ਼ਾ ਪ੍ਰਕਿਰਿਆ ਹੋਰ ਸਖਤ ਕਰ ਦਿੱਤੀ ਹੈ। 1 ਅਕਤੂਬਰ 2025 ਤੋਂ ਅਮਰੀਕੀ ਵੀਜ਼ਾ ਲੈਂਦੇ ਸਮੇਂ ਵਿਦੇਸ਼ੀ ਯਾਤਰੀਆਂ ਨੂੰ $250 ਯਾਨੀ ਕਿ ਲਗਭਗ 20,800 ਦਾ ਨਵਾਂ ਸ਼ੁਲਕ ਦੇਣਾ ਪਵੇਗਾ। ਇਹ ਨਵਾਂ ਸ਼ੁਲਕ ਉਹਨਾਂ ਦੇਸ਼ਾਂ ਤੇ ਜ਼ਿਆਦਾ ਅਸਰ ਕਰੇਗਾ ਜੋ ਵੀਜ਼ਾ ਵੇਵਰ ਪ੍ਰੋਗਰਾਮ ਦਾ ਹਿੱਸਾ ਨਹੀਂ ਨੇ, ਜਿਵੇਂ ਕਿ ਮੈਕਸੀਕੋ, ਚੀਨ ਤੇ ਬ੍ਰਾਜ਼ੀਲ। ਦੱਸ ਦਈਏ, ਹੁਣ ਇਹਨਾਂ ਦੇਸ਼ਾਂ ਦੇ ਨਾਗਰਿਕਾਂ ਨੂੰ ਵੀਜ਼ਾ ਫੀਸ ਸਮੇਤ ਕੁੱਲ ਲਗਭਗ $442 ਅਦਾ ਕਰਨੇ ਪੈਣਗੇ। ਅੰਤਰਰਾਸ਼ਟਰੀ ਯਾਤਰਾ ਤੇ ਨਿਗਰਾਨੀ ਕਰਨ ਵਾਲੀਆਂ ਏਜੰਸੀਆਂ ਮੁਤਾਬਕ ਅਮਰੀਕਾ ਜਾਣ ਵਾਲੇ ਵਿਦੇਸ਼ੀ ਯਾਤਰੀਆਂ ਦੀ ਗਿਣਤੀ ਦੇ ਵਿੱਚ ਪਹਿਲਾਂ ਹੀ ਘਾਟ ਵੇਖਣ ਨੂੰ ਮਿਲੀ ਹੈ। ਜੁਲਾਈ ਮਹੀਨੇ ਦੇ ਵਿੱਚ ਅਮਰੀਕਾ ਆਏ ਵਿਦੇਸ਼ੀ ਯਾਤਰੀਆਂ ਦੀ ਗਿਣਤੀ ਵਿੱਚ ਲਗਭਗ 3.1% ਦੀ ਕਮੀ ਦਰਜ ਕੀਤੀ ਗਈ ਹੈ। ਅੰਦਾਜ਼ਾ ਹੈ ਕਿ 2025 ਦੇ ਵਿੱਚ ਅੰਤਰਰਾਸ਼ਟਰੀ ਟੂਰਿਜ਼ਮ ਤੋਂ ਹੋਣ ਵਾਲੀ ਕਮਾਈ 169 ਬਿਲੀਅਨ ਡਾਲਰ ਤੱਕ ਘਟ ਸਕਦੀ ਹੈ, ਜੋ ਕਿ 2024 ਦੇ ਵਿੱਚ 181 ਬਿਲੀਅਨ ਡਾਲਰ ਸੀ। ਅਮਰੀਕਾ ਆਉਣ ਵਾਲੇ ਸਮੇਂ ਦੇ ਵਿੱਚ ਕਈ ਵੱਡੇ ਅੰਤਰਰਾਸ਼ਟਰੀ ਪ੍ਰੋਗਰਾਮ ਕਰਵਾਉਣ ਜਾ ਰਿਹਾ ਹੈ, ਪਰ ਵਿਸ਼ੇਸ਼ਗਿਆਨਾਂ ਦਾ ਕਹਿਣਾ ਹੈ ਕਿ ਇਸ ਤਰ੍ਹਾਂ ਦੇ ਸ਼ੁਲਕ ਤੇ ਨਿਯਮਾਂ ਕਾਰਨ ਸੈਲਾਨੀਆਂ ਦੀ ਗਿਣਤੀ ਹੋਰ ਘਟ ਸਕਦੀ ਹੈ। ਗੈਬ ਬਿਜ਼ੀ, ਜੋ ਟਰੈਵਲ ਕੰਪਨੀ ਉਲਟੋ ਦੇ ਪ੍ਰੈਜ਼ੀਡੈਂਟ ਨੇ, ਉਹ ਕਹਿੰਦੇ ਨੇ ਕਿ ਜੋ ਅਸੀਂ ਯਾਤਰਾ ਨੂੰ ਹੋਰ ਪੇਚੀਦਾ ਕਰਾਂਗੇ ਤਾਂ ਇਸ ਦਾ ਅਸਰ ਯਾਤਰੀਆਂ ਦੀ ਗਿਣਤੀ ਤੇ ਜ਼ਰੂਰ ਪਵੇਗਾ। ਸਿਰਫ ਅਮਰੀਕਾ ਹੀ ਨਹੀਂ, ਸਗੋਂ ਦੁਨੀਆ ਭਰ ਦੇ ਦੇਸ਼ ਹੁਣ ਟੂਰਿਜ਼ਮ ਨੂੰ ਕੰਟਰੋਲ ਕਰਨ ਦੇ ਲਈ ਨਵੇਂ ਫੀਸ ਤੇ ਕੜੇ ਨਿਯਮ ਲਾਗੂ ਕਰ ਰਹੇ ਨੇ। ਬਰਤਾਨੀਆ ਨੇ ਹਾਲ ਹੀ ਦੇ ਵਿੱਚ ਨਵਾਂ ਸਿਸਟਮ ਸ਼ੁਰੂ ਕੀਤਾ ਹੈ ਤੇ ਇਸ ਅਧੀਨ ਯਾਤਰੀਆਂ ਨੂੰ ਲਗਭਗ $13 ਯਾਨੀ ਕਿ 1000 ਅਦਾ ਕਰਕੇ ਆਨਲਾਈਨ ਮਨਜ਼ੂਰੀ ਲੈਣੀ ਪਵੇਗੀ, ਜੋ ਉਹਨਾਂ ਦੇ ਪਾਸਪੋਰਟ ਦੇ ਨਾਲ ਜੁੜੀ ਹੋਵੇਗੀ। ਇਸ ਦੇ ਨਾਲ ਹੀ ਟਰੰਪ ਸਰਕਾਰ ਨੇ ਇੱਕ ਹੋਰ ਨਿਯਮ ਪ੍ਰਸਤਾਵਿਤ ਕਰ ਦਿੱਤਾ ਹੈ। ਹੁਣ ਅੰਤਰਰਾਸ਼ਟਰੀ ਵਿਦਿਆਰਥੀਆਂ ਨੂੰ ਅਮਰੀਕਾ ਦੇ ਵਿੱਚ ਵੱਧ ਤੋਂ ਵੱਧ 4 ਸਾਲ ਰਹਿਣ ਦੀ ਇਜਾਜ਼ਤ ਹੋਵੇਗੀ। ਸਟੂਡੈਂਟ ਅਤੇ ਮੀਡੀਆ ਵੀਜ਼ਾ ਉੱਤੇ ਵੀ ਨਿਗਰਾਨੀ ਰੱਖਦੇ ਹੋਏ ਕਲਚਰ ਐਕਸਚੇਂਜ ਅਤੇ ਮੀਡੀਆ ਵੀਜ਼ਾ ਦੀ ਮਿਆਦ ਵੀ ਸੀਮਤ ਕੀਤੀ ਜਾਵੇਗੀ। ਸਰਕਾਰ ਦਾ ਕਹਿਣਾ ਹੈ ਕਿ ਇਹ ਕਦਮ ਵੀਜ਼ਾ ਦਾ ਗਲਤ ਵਰਤੋਂ ਰੋਕਣ ਅਤੇ ਵਿਦੇਸ਼ੀ ਨਾਗਰਿਕਾਂ ਤੇ ਨਿਗਰਾਨੀ ਵਧਾਉਣ ਦੇ ਲਈ ਚੁੱਕੇ ਜਾ ਰਹੇ ਨੇ। ਇੱਕ ਵਾਰ ਫਿਰ ਦੱਸ ਦਈਏ।
ਸਤਿ ਸ਼੍ਰੀ ਅਕਾਲ ਜੀ, ਮੈਂ ਹਾਂ ਕੋਮਲ ਕਪੂਰ, ਤੁਸੀਂ ਦੇਖ ਰਹੇ ਹੋ Channel Punjabi. ਟਰੰਪ ਪ੍ਰਸ਼ਾਸਨ ਨੇ ਅਮਰੀਕਾ ਜਾਣ ਵਾਲੇ ਵਿਦੇਸ਼ੀਆਂ ਦੇ ਲਈ ਵੀਜ਼ਾ ਪ੍ਰਕਿਰਿਆ ਹੋਰ ਸਖਤ ਕਰ ਦਿੱਤੀ ਹੈ। 1 ਅਕਤੂਬਰ 2025 ਤੋਂ ਅਮਰੀਕੀ ਵੀਜ਼ਾ ਲੈਂਦੇ ਸਮੇਂ ਵਿਦੇਸ਼ੀ ਯਾਤਰੀਆਂ ਨੂੰ $250 ਯਾਨੀ ਕਿ ਲਗਭਗ 20,800 ਰੁਪਏ ਦਾ ਨਵਾਂ ਸ਼ੁਲਕ ਦੇਣਾ ਪਵੇਗਾ। ਇਸ ਸ਼ੁਲਕ ਨੂੰ ਇੰਟੈਗ੍ਰਿਟੀ ਫੀਸ ਕਿਹਾ ਗਿਆ ਅਤੇ ਇਹ ਵਨ ਬਿਗ ਬਿਊਟੀਫੁਲ ਦੇ ਤਹਿਤ ਇੱਕ ਲਾਗੂ ਕੀਤਾ ਜਾਵੇਗਾ ਤੇ ਸਰਕਾਰ ਦਾ ਕਹਿਣਾ ਹੈ ਕਿ ਇਹ ਕਦਮ ਵੀਜ਼ਾ ਦੀ ਗਲਤ ਵਰਤੋਂ ਰੋਕਣ ਅਤੇ ਵਿਦੇਸ਼ੀ ਨਾਗਰਿਕਾਂ ਤੇ ਨਿਗਰਾਨੀ ਵਧਾਉਣ ਦੇ ਲਈ ਚੁੱਕੇ ਜਾ ਰਹੇ ਨੇ।
ਟਰੰਪ ਪ੍ਰਸ਼ਾਸਨ ਨੇ ਅਮਰੀਕਾ ਜਾਣ ਵਾਲੇ ਵਿਦੇਸ਼ੀਆਂ ਦੇ ਲਈ ਵੀਜ਼ਾ ਪ੍ਰਕਿਰਿਆ ਹੋਰ ਸਖਤ ਕਰ ਦਿੱਤੀ ਹੈ। 1 ਅਕਤੂਬਰ 2025 ਤੋਂ ਅਮਰੀਕੀ ਵੀਜ਼ਾ ਲੈਂਦੇ ਸਮੇਂ ਵਿਦੇਸ਼ੀ ਯਾਤਰੀਆਂ ਨੂੰ $250 ਯਾਨੀ ਕਿ ਲਗਭਗ 20,800 ਦਾ ਨਵਾਂ ਸ਼ੁਲਕ ਦੇਣਾ ਪਵੇਗਾ।
ਇਹ ਨਵਾਂ ਸ਼ੁਲਕ ਉਹਨਾਂ ਦੇਸ਼ਾਂ ਤੇ ਜ਼ਿਆਦਾ ਅਸਰ ਕਰੇਗਾ ਜੋ ਵੀਜ਼ਾ ਵੇਵਰ ਪ੍ਰੋਗਰਾਮ ਦਾ ਹਿੱਸਾ ਨਹੀਂ ਨੇ, ਜਿਵੇਂ ਕਿ ਮੈਕਸੀਕੋ, ਚੀਨ ਤੇ ਬ੍ਰਾਜ਼ੀਲ। ਦੱਸ ਦਈਏ, ਹੁਣ ਇਹਨਾਂ ਦੇਸ਼ਾਂ ਦੇ ਨਾਗਰਿਕਾਂ ਨੂੰ ਵੀਜ਼ਾ ਫੀਸ ਸਮੇਤ ਕੁੱਲ ਲਗਭਗ $442 ਅਦਾ ਕਰਨੇ ਪੈਣਗੇ। ਅੰਤਰਰਾਸ਼ਟਰੀ ਯਾਤਰਾ ਤੇ ਨਿਗਰਾਨੀ ਕਰਨ ਵਾਲੀਆਂ ਏਜੰਸੀਆਂ ਮੁਤਾਬਕ ਅਮਰੀਕਾ ਜਾਣ ਵਾਲੇ ਵਿਦੇਸ਼ੀ ਯਾਤਰੀਆਂ ਦੀ ਗਿਣਤੀ ਦੇ ਵਿੱਚ ਪਹਿਲਾਂ ਹੀ ਘਾਟ ਵੇਖਣ ਨੂੰ ਮਿਲੀ ਹੈ। ਜੁਲਾਈ ਮਹੀਨੇ ਦੇ ਵਿੱਚ ਅਮਰੀਕਾ ਆਏ ਵਿਦੇਸ਼ੀ ਯਾਤਰੀਆਂ ਦੀ ਗਿਣਤੀ ਵਿੱਚ ਲਗਭਗ 3.1% ਦੀ ਕਮੀ ਦਰਜ ਕੀਤੀ ਗਈ ਹੈ। ਅੰਦਾਜ਼ਾ ਹੈ ਕਿ 2025 ਦੇ ਵਿੱਚ ਅੰਤਰਰਾਸ਼ਟਰੀ ਟੂਰਿਜ਼ਮ ਤੋਂ ਹੋਣ ਵਾਲੀ ਕਮਾਈ 169 ਬਿਲੀਅਨ ਡਾਲਰ ਤੱਕ ਘਟ ਸਕਦੀ ਹੈ, ਜੋ ਕਿ 2024 ਦੇ ਵਿੱਚ 181 ਬਿਲੀਅਨ ਡਾਲਰ ਸੀ। ਅਮਰੀਕਾ ਆਉਣ ਵਾਲੇ ਸਮੇਂ ਦੇ ਵਿੱਚ ਕਈ ਵੱਡੇ ਅੰਤਰਰਾਸ਼ਟਰੀ ਪ੍ਰੋਗਰਾਮ ਕਰਵਾਉਣ ਜਾ ਰਿਹਾ ਹੈ, ਪਰ ਵਿਸ਼ੇਸ਼ਗਿਆਨਾਂ ਦਾ ਕਹਿਣਾ ਹੈ ਕਿ ਇਸ ਤਰ੍ਹਾਂ ਦੇ ਸ਼ੁਲਕ ਤੇ ਨਿਯਮਾਂ ਕਾਰਨ ਸੈਲਾਨੀਆਂ ਦੀ ਗਿਣਤੀ ਹੋਰ ਘਟ ਸਕਦੀ ਹੈ। ਗੈਬ ਬਿਜ਼ੀ, ਜੋ ਟਰੈਵਲ ਕੰਪਨੀ ਉਲਟੋ ਦੇ ਪ੍ਰੈਜ਼ੀਡੈਂਟ ਨੇ, ਉਹ ਕਹਿੰਦੇ ਨੇ ਕਿ ਜੋ ਅਸੀਂ ਯਾਤਰਾ ਨੂੰ ਹੋਰ ਪੇਚੀਦਾ ਕਰਾਂਗੇ ਤਾਂ ਇਸ ਦਾ ਅਸਰ ਯਾਤਰੀਆਂ ਦੀ ਗਿਣਤੀ ਤੇ ਜ਼ਰੂਰ ਪਵੇਗਾ। ਸਿਰਫ ਅਮਰੀਕਾ ਹੀ ਨਹੀਂ, ਸਗੋਂ ਦੁਨੀਆ ਭਰ ਦੇ ਦੇਸ਼ ਹੁਣ ਟੂਰਿਜ਼ਮ ਨੂੰ ਕੰਟਰੋਲ ਕਰਨ ਦੇ ਲਈ ਨਵੇਂ ਫੀਸ ਤੇ ਕੜੇ ਨਿਯਮ ਲਾਗੂ ਕਰ ਰਹੇ ਨੇ। ਬਰਤਾਨੀਆ ਨੇ ਹਾਲ ਹੀ ਦੇ ਵਿੱਚ ਨਵਾਂ ਸਿਸਟਮ ਸ਼ੁਰੂ ਕੀਤਾ ਹੈ ਤੇ ਇਸ ਅਧੀਨ ਯਾਤਰੀਆਂ ਨੂੰ ਲਗਭਗ $13 ਯਾਨੀ ਕਿ 1000 ਅਦਾ ਕਰਕੇ ਆਨਲਾਈਨ ਮਨਜ਼ੂਰੀ ਲੈਣੀ ਪਵੇਗੀ, ਜੋ ਉਹਨਾਂ ਦੇ ਪਾਸਪੋਰਟ ਦੇ ਨਾਲ ਜੁੜੀ ਹੋਵੇਗੀ। ਇਸ ਦੇ ਨਾਲ ਹੀ ਟਰੰਪ ਸਰਕਾਰ ਨੇ ਇੱਕ ਹੋਰ ਨਿਯਮ ਪ੍ਰਸਤਾਵਿਤ ਕਰ ਦਿੱਤਾ ਹੈ। ਹੁਣ ਅੰਤਰਰਾਸ਼ਟਰੀ ਵਿਦਿਆਰਥੀਆਂ ਨੂੰ ਅਮਰੀਕਾ ਦੇ ਵਿੱਚ ਵੱਧ ਤੋਂ ਵੱਧ 4 ਸਾਲ ਰਹਿਣ ਦੀ ਇਜਾਜ਼ਤ ਹੋਵੇਗੀ। ਸਟੂਡੈਂਟ ਅਤੇ ਮੀਡੀਆ ਵੀਜ਼ਾ ਉੱਤੇ ਵੀ ਨਿਗਰਾਨੀ ਰੱਖਦੇ ਹੋਏ ਕਲਚਰ ਐਕਸਚੇਂਜ ਅਤੇ ਮੀਡੀਆ ਵੀਜ਼ਾ ਦੀ ਮਿਆਦ ਵੀ ਸੀਮਤ ਕੀਤੀ ਜਾਵੇਗੀ। ਸਰਕਾਰ ਦਾ ਕਹਿਣਾ ਹੈ ਕਿ ਇਹ ਕਦਮ ਵੀਜ਼ਾ ਦਾ ਗਲਤ ਵਰਤੋਂ ਰੋਕਣ ਅਤੇ ਵਿਦੇਸ਼ੀ ਨਾਗਰਿਕਾਂ ਤੇ ਨਿਗਰਾਨੀ ਵਧਾਉਣ ਦੇ ਲਈ ਚੁੱਕੇ ਜਾ ਰਹੇ ਨੇ। ਇੱਕ ਵਾਰ ਫਿਰ ਦੱਸ ਦਈਏ।
ਸਤਿ ਸ਼੍ਰੀ ਅਕਾਲ ਜੀ, ਮੈਂ ਹਾਂ ਕੋਮਲ ਕਪੂਰ, ਤੁਸੀਂ ਦੇਖ ਰਹੇ ਹੋ Channel Punjabi. ਟਰੰਪ ਪ੍ਰਸ਼ਾਸਨ ਨੇ ਅਮਰੀਕਾ ਜਾਣ ਵਾਲੇ ਵਿਦੇਸ਼ੀਆਂ ਦੇ ਲਈ ਵੀਜ਼ਾ ਪ੍ਰਕਿਰਿਆ ਹੋਰ ਸਖਤ ਕਰ ਦਿੱਤੀ ਹੈ। 1 ਅਕਤੂਬਰ 2025 ਤੋਂ ਅਮਰੀਕੀ ਵੀਜ਼ਾ ਲੈਂਦੇ ਸਮੇਂ ਵਿਦੇਸ਼ੀ ਯਾਤਰੀਆਂ ਨੂੰ $250 ਯਾਨੀ ਕਿ ਲਗਭਗ 20,800 ਰੁਪਏ ਦਾ ਨਵਾਂ ਸ਼ੁਲਕ ਦੇਣਾ ਪਵੇਗਾ। ਇਸ ਸ਼ੁਲਕ ਨੂੰ ਇੰਟੀਗ੍ਰਿਟੀ ਫੀਸ ਕਿਹਾ ਗਿਆ ਅਤੇ ਇਹ ਵਨ ਬਿਗ ਬਿਊਟੀਫੁਲ ਦੇ ਤਹਿਤ ਇੱਕ ਲਾਗੂ ਕੀਤਾ ਜਾਵੇਗਾ ਤੇ ਸਰਕਾਰ ਦਾ ਕਹਿਣਾ ਹੈ ਕਿ ਇਹ ਕਦਮ ਵੀਜ਼ਾ ਦੀ ਗਲਤ ਵਰਤੋਂ ਰੋਕਣ ਅਤੇ ਵਿਦੇਸ਼ੀ ਨਾਗਰਿਕਾਂ ਤੇ ਨਿਗਰਾਨੀ ਵਧਾਉਣ ਦੇ ਲਈ ਚੁੱਕੇ ਜਾ ਰਹੇ ਨੇ।
ਟਰੰਪ ਪ੍ਰਸ਼ਾਸਨ ਨੇ ਅਮਰੀਕਾ ਜਾਣ ਵਾਲੇ ਵਿਦੇਸ਼ੀਆਂ ਦੇ ਲਈ ਵੀਜ਼ਾ ਪ੍ਰਕਿਰਿਆ ਹੋਰ ਸਖਤ ਕਰ ਦਿੱਤੀ ਹੈ। 1 ਅਕਤੂਬਰ 2025 ਤੋਂ ਅਮਰੀਕੀ ਵੀਜ਼ਾ ਲੈਂਦੇ ਸਮੇਂ ਵਿਦੇਸ਼ੀ ਯਾਤਰੀਆਂ ਨੂੰ $250 ਯਾਨੀ ਕਿ ਲਗਭਗ 20,800 ਦਾ ਨਵਾਂ ਸ਼ੁਲਕ ਦੇਣਾ ਪਵੇਗਾ। ਇਹ ਨਵਾਂ ਸ਼ੁਲਕ ਉਹਨਾਂ ਦੇਸ਼ਾਂ ਤੇ ਜ਼ਿਆਦਾ ਅਸਰ ਕਰੇਗਾ ਜੋ ਵੀਜ਼ਾ ਵੇਵਰ ਪ੍ਰੋਗਰਾਮ ਦਾ ਹਿੱਸਾ ਨਹੀਂ ਨੇ, ਜਿਵੇਂ ਕਿ ਮੈਕਸੀਕੋ, ਚੀਨ ਤੇ ਬ੍ਰਾਜ਼ੀਲ। ਦੱਸ ਦਈਏ, ਹੁਣ ਇਹਨਾਂ ਦੇਸ਼ਾਂ ਦੇ ਨਾਗਰਿਕਾਂ ਨੂੰ ਵੀਜ਼ਾ ਫੀਸ ਸਮੇਤ ਕੁੱਲ ਲਗਭਗ $442 ਅਦਾ ਕਰਨੇ ਪੈਣਗੇ। ਅੰਤਰਰਾਸ਼ਟਰੀ ਯਾਤਰਾ ਤੇ ਨਿਗਰਾਨੀ ਕਰਨ ਵਾਲੀਆਂ ਏਜੰਸੀਆਂ ਮੁਤਾਬਕ ਅਮਰੀਕਾ ਜਾਣ ਵਾਲੇ ਵਿਦੇਸ਼ੀ ਯਾਤਰੀਆਂ ਦੀ ਗਿਣਤੀ ਦੇ ਵਿੱਚ ਪਹਿਲਾਂ ਹੀ ਘਾਟ ਵੇਖਣ ਨੂੰ ਮਿਲੀ ਹੈ। ਜੁਲਾਈ ਮਹੀਨੇ ਦੇ ਵਿੱਚ ਅਮਰੀਕਾ ਆਏ ਵਿਦੇਸ਼ੀ ਯਾਤਰੀਆਂ ਦੀ ਗਿਣਤੀ ਵਿੱਚ ਲਗਭਗ 3.1% ਦੀ ਕਮੀ ਦਰਜ ਕੀਤੀ ਗਈ ਹੈ।
ਅੰਦਾਜ਼ਾ ਹੈ ਕਿ 2025 ਦੇ ਵਿੱਚ ਅੰਤਰਰਾਸ਼ਟਰੀ ਟੂਰਿਜ਼ਮ ਤੋਂ ਹੋਣ ਵਾਲੀ ਕਮਾਈ 169 ਬਿਲੀਅਨ ਡਾਲਰ ਤੱਕ ਘਟ ਸਕਦੀ ਹੈ, ਜੋ ਕਿ 2024 ਦੇ ਵਿੱਚ 181 ਬਿਲੀਅਨ ਡਾਲਰ ਸੀ। ਅਮਰੀਕਾ ਆਉਣ ਵਾਲੇ ਸਮੇਂ ਦੇ ਵਿੱਚ ਕਈ ਵੱਡੇ ਅੰਤਰਰਾਸ਼ਟਰੀ ਪ੍ਰੋਗਰਾਮ ਕਰਵਾਉਣ ਜਾ ਰਿਹਾ ਹੈ, ਪਰ ਵਿਸ਼ੇਸ਼ਗਿਆਨਾਂ ਦਾ ਕਹਿਣਾ ਹੈ ਕਿ ਇਸ ਤਰ੍ਹਾਂ ਦੇ ਸ਼ੁਲਕ ਤੇ ਨਿਯਮਾਂ ਕਾਰਨ ਸੈਲਾਨੀਆਂ ਦੀ ਗਿਣਤੀ ਹੋਰ ਘਟ ਸਕਦੀ ਹੈ। ਗੈਬ ਬਿਜ਼ੀ, ਜੋ ਟਰੈਵਲ ਕੰਪਨੀ ਉਲਟੋ ਦੇ ਪ੍ਰੈਜ਼ੀਡੈਂਟ ਨੇ, ਉਹ ਕਹਿੰਦੇ ਨੇ ਕਿ ਜੋ ਅਸੀਂ ਯਾਤਰਾ ਨੂੰ ਹੋਰ ਪੇਚੀਦਾ ਕਰਾਂਗੇ ਤਾਂ ਇਸ ਦਾ ਅਸਰ ਯਾਤਰੀਆਂ ਦੀ ਗਿਣਤੀ ਤੇ ਜ਼ਰੂਰ ਪਵੇਗਾ। ਸਿਰਫ ਅਮਰੀਕਾ ਹੀ ਨਹੀਂ, ਸਗੋਂ ਦੁਨੀਆ ਭਰ ਦੇ ਦੇਸ਼ ਹੁਣ ਟੂਰਿਜ਼ਮ ਨੂੰ ਕੰਟਰੋਲ ਕਰਨ ਦੇ ਲਈ ਨਵੇਂ ਫੀਸ ਤੇ ਕੜੇ ਨਿਯਮ ਲਾਗੂ ਕਰ ਰਹੇ ਨੇ। ਬਰਤਾਨੀਆ ਨੇ ਹਾਲ ਹੀ ਦੇ ਵਿੱਚ ਨਵਾਂ ਸਿਸਟਮ ਸ਼ੁਰੂ ਕੀਤਾ ਹੈ ਤੇ ਇਸ ਅਧੀਨ ਯਾਤਰੀਆਂ ਨੂੰ ਲਗਭਗ $13 ਯਾਨੀ ਕਿ 1000 ਅਦਾ ਕਰਕੇ ਆਨਲਾਈਨ ਮਨਜ਼ੂਰੀ ਲੈਣੀ ਪਵੇਗੀ, ਜੋ ਉਹਨਾਂ ਦੇ ਪਾਸਪੋਰਟ ਦੇ ਨਾਲ ਜੁੜੀ ਹੋਵੇਗੀ। ਇਸ ਦੇ ਨਾਲ ਹੀ ਟਰੰਪ ਸਰਕਾਰ ਨੇ ਇੱਕ ਹੋਰ ਨਿਯਮ ਪ੍ਰਸਤਾਵਿਤ ਕਰ ਦਿੱਤਾ ਹੈ। ਹੁਣ ਅੰਤਰਰਾਸ਼ਟਰੀ ਵਿਦਿਆਰਥੀਆਂ ਨੂੰ ਅਮਰੀਕਾ ਦੇ ਵਿੱਚ ਵੱਧ ਤੋਂ ਵੱਧ 4 ਸਾਲ ਰਹਿਣ ਦੀ ਇਜਾਜ਼ਤ ਹੋਵੇਗੀ। ਸਟੂਡੈਂਟ ਅਤੇ ਮੀਡੀਆ ਵੀਜ਼ਾ ਉੱਤੇ ਵੀ ਨਿਗਰਾਨੀ ਰੱਖਦੇ ਹੋਏ ਕਲਚਰ ਐਕਸਚੇਂਜ ਅਤੇ ਮੀਡੀਆ ਵੀਜ਼ਾ ਦੀ ਮਿਆਦ ਵੀ ਸੀਮਤ ਕੀਤੀ ਜਾਵੇਗੀ। ਸਰਕਾਰ ਦਾ ਕਹਿਣਾ ਹੈ ਕਿ ਇਹ ਕਦਮ ਵੀਜ਼ਾ ਦਾ ਗਲਤ ਵਰਤੋਂ ਰੋਕਣ ਅਤੇ ਵਿਦੇਸ਼ੀ ਨਾਗਰਿਕਾਂ ਤੇ ਨਿਗਰਾਨੀ ਵਧਾਉਣ ਦੇ ਲਈ ਚੁੱਕੇ ਜਾ ਰਹੇ ਨੇ।
ਸਾਡਾ ਹਰ ਇੱਕ ਪ੍ਰੋਗਰਾਮ ਵੇਖਣ ਤੇ ਸਾਡੇ ਨਾਲ ਜੁੜਨ ਲਈ ਸਬਸਕ੍ਰਾਈਬ ਕਰੋ Channel Punjabi ਤੇ ਨੋਟੀਫਿਕੇਸ਼ਨ ਲਈ ਬੈਲ ਆਈਕਨ ਵਾਲੇ ਬਟਨ ਤੇ ਕਲਿੱਕ ਕਰੋ।